ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਅੱਜ ਪੰਜਾਬ ਭਰ ਦੇ ਵੱਖ-ਵੱਖ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਹਨ ਅਤੇ ਸਥਿਤੀ ਦਾ ਜਾਇਜ਼ਾ ਲੈ ਰਹੇ ਹਨ, ਤਾਂ ਜੋ ਸਮੇਂ-ਸਮੇਂ ਸਤਲੁਜ ਖੇਤਰਾਂ ਦੇ ਲੋਕਾਂ ਤੱਕ ਰਾਹਤ ਸਮੱਗਰੀ ਪਹੁੰਚਾਈ ਜਾ ਸਕੇ। ਕੈਬਨਿਟ ਮੰਤਰੀ ਵਰਿੰਦਰ ਕੁਮਾਰ ਗੋਇਲ ਅੱਜ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਲਈ ਫਿਰੋਜ਼ਪੁਰ ਸਰਹੱਦੀ ਇਲਾਕੇ ਪਹੁੰਚੇ ਅਤੇ ਸਭ ਤੋਂ ਪਹਿਲਾਂ ਸਰਹੱਦੀ ਪਿੰਡ ਟੇਢੀਵਾਲਾ ਪਹੁੰਚੇ। ਇਸ ਮੌਕੇ ਤੇ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਫਿਰੋਜ਼ਪੁਰ ਜ਼ਿਲ੍ਹਾ ਅਤੇ ਪ੍ਰਸ਼ਾਸਨਿਕ ਅਧਿਕਾਰੀ ਵੀ ਮੌਕੇ ਤੇ ਪਹੁੰਚੇ। ਉੱਥੇ ਹੀ ਗੱਲਬਾਤ ਕਰਦੇ ਕੈਬਨਿਟ ਮੰਤਰੀ ਨੇ ਕਿਹਾ ਕਿ ਕਿਸਾਨਾਂ ਨੂੰ ਉਹਨਾਂ ਦਾ ਮੁਆਵਜ਼ਾ ਜਲਦੀ ਹੀ ਦਿੱਤਾ ਜਾਵੇਗਾ।
ਆਹ ਸਾਡਾ ਡਿਫੈਂਸ ਹੈ ਜੋ ਇਸ ਦੇ ਵਿੱਚ ਜੋ ਬੰਕਰ ਡਿੱਗੇ ਨੇ, ਇੱਕ ਸਾਡੀ ਸਰਕਾਰ ਦੀ ਚੀਜ਼, ਇੱਕ ਸਾਡੇ ਬਾਰਡਰ ਦੀ ਰੱਖਿਆ ਕਰਨ ਵਾਲੀ ਚੀਜ਼ ਬਣੀ ਜਿਹੜੀ, ਉਹਦਾ ਹਾਲੇ ਤੱਕ ਕੋਈ ਵਿਚਾਰ ਨਹੀਂ, 23 ਤੋਂ ਲੈ ਕੇ। ਤਾਂ ਸਾਡੀ ਇਹੀ ਰਿਕੁਐਸਟ ਹੈ ਕਿ ਆਹ ਨਰੇਗਾ ਦੇ ਜਿਹੜੇ ਲੋਕ ਨੇ, ਇਹਨਾਂ ਦੇ ਵਿਚਾਰਿਆਂ ਨੇ, ਜਿਨ੍ਹਾਂ ਨੇ ਦਰਿਆ ਦਾ ਕੰਮ ਕਦੀ ਨਹੀਂ ਕੀਤਾ, ਸਾਡੀ ਸਰਕਾਰ ਕੋਲ ਠੇਕੇਦਾਰ ਵੱਡੇ ਵੱਡੇ ਦਰਿਆਈ ਕੰਮ ਕਰਨ ਵਾਲੇ ਜਿਹੜੇ ਹੈਗੇ ਆ, ਮਸ਼ੀਨੀ ਜੋਗੇ, ਮਸ਼ੀਨਾਂ ਨਾਲ ਜਿਹੜਾ ਅਸੀਂ ਆਹ ਬੁੱਕਾਂ ਨਾਲ ਇੱਕ ਇੱਕ ਮੁੱਠ ਮਿੱਟੀ ਪਾ ਰਹੇ ਹਾਂ।
ਸਰ, ਬਾਰਡਰ ਆਊਟਪੋਸਟ ਦਾ ਪ੍ਰੋਜੈਕਟ
ਇਸ ਕਰਕੇ ਅਸੀਂ ਕਹਿੰਦੇ ਹਾਂ ਜੀ, ਇੱਥੇ ਪੱਥਰ ਦੀ ਨੋਚ 18 ਤੋਂ ਲੈ ਕੇ ਮਨਜ਼ੂਰ ਕੀਤੀ ਹੈ, ਵਰਨਾ ਉਹ ਬਸ ਇਸੇ ਤਰ੍ਹਾਂ ਜਦੋਂ ਆਹ ਦਿਨ ਆਉਂਦੇ ਨੇ, ਉਦੋਂ ਸਾਡੇ ਨਾਲ ਇਹੀ ਕੁਝ ਦੱਸਿਆ ਜਾਂਦਾ ਵੀ ਅਸੀਂ ਬਣਾਵਾਂਗੇ। ਸਰਕਾਰਾਂ ਨੂੰ ਰਿਕੁਐਸਟ ਹੈ।
ਪਹਿਲੀ ਗੱਲ ਤਾਂ ਆਵੇ ਨਾ ਇਹੋ ਜਿਹੀ ਨੌਬਤ, ਕਾਹਨੂੰ ਰੱਬ ਆਵੇ, ਕਾਹਨੂੰ ਆਪਾਂ ਨੂੰ ਦਿੱਕਤਾਂ ਹੋਣ।
ਨਹੀਂ।
ਬਾਕੀ ਅਸੀਂ ਉਹ ਪ੍ਰੋਜੈਕਟ ਵੀ ਬਣਾ ਰੱਖਿਆ। ਅਸੀਂ ਇਸ ਦੇ ਉੱਤੇ ਹੁਣੇ ਗੱਲ ਕੀਤੀ ਹੈ, ਆਉਣ ਸਾਰ ਅਸੀਂ ਦੇਖਿਆ ਵੀ ਇੱਥੇ ਸਟੱਡ ਬਣਨੇ ਚਾਹੀਦੇ ਨੇ, ਉਹ ਸਟੱਡਾਂ ਦਾ ਕੰਮ ਵੀ ਹੋਊਗਾ। ਦੂਜੀ ਵੇਖੋ, ਇਹ ਜਿਹੜੀ ਨਾ ਇੱਥੇ ਨੋਚਾਂ ਕਹਿੰਦੇ ਨੇ, ਸ਼ਬਦ ਆਪਦੇ ਆਪਦੇ ਨੇ, ਕਿਤੇ ਢਾਂਗੇ ਕਹਿੰਦੇ ਨੇ, ਕੋਈ ਡਾਂਗੇ।
ਸਟੱਡ ਸਮਝ ਗਏ।
ਆਪਦੇ ਆਪਦੇ ਹੈ।
ਪੜਾਅ ਕਹਿੰਦੇ ਪਾਣੀ ਦਾ।
ਜਿੱਥੇ ਵੀ ਕਿਤੇ ਨਾ, ਹੁਣ ਇਸ ਸਮੇਂ ਨਾ ਤਾਂ ਇੰਨਾ ਪਾਣੀ ਆਉਣ ਦੀ ਆਪਾਂ ਨੂੰ ਉਮੀਦ ਸੀ, ਕਿਸੇ ਨੇ ਵੀ ਨਹੀਂ ਸੋਚਿਆ ਸੀ।
ਠੀਕ ਹੈ ਜੀ।
ਅੱਛਾ, ਹੁਣ ਇੱਥੇ ਜਿਹੜੀਆਂ ਮਸ਼ੀਨਾਂ ਦੀ ਗੱਲ ਹੈ, ਇੱਥੇ ਤਾਂ ਸਿਰਫ ਉਹੀ ਕੰਮ, ਮਸ਼ੀਨ ਨਹੀਂ ਇੱਥੇ ਆ ਸਕਦੀ। ਪੰਜਾਬ ਦੇ ਵਿੱਚ ਹਾਲਾਤ ਨੇ ਜਿਹੜੇ, ਕਿਉਂਕਿ ਬਰਸਾਤਾਂ ਉੱਪਰ ਹੋਈਆਂ ਨੇ ਤੇ ਪਾਣੀ ਆਇਆ ਹੈ ਤੇ ਪਾਣੀ ਡੈਮਾਂ ਦੇ ਵਿੱਚ ਵਧਿਆ ਵੀ ਆ ਤੇ ਜਿਸ ਤਰੀਕੇ ਨਾਲ ਡੈਮ ਦੇ ਵਿੱਚ ਪਾਣੀ ਵਧਿਆ, ਛੱਡਿਆ ਵੀ ਗਿਆ ਹੈ। ਤੇ ਜਿਹੜੇ ਦਰਿਆ ਨੇ, ਉਹ ਸਾਰਿਆਂ ਦੇ ਵਿੱਚ ਪਾਣੀ ਵਾਧੂ ਹੋ ਰਿਹਾ। ਸੋ ਇਸ ਕਰਕੇ ਕਈ ਜਗ੍ਹਾ ਦਿੱਕਤਾਂ ਆਈਆਂ ਨੇ। ਕਪੂਰਥਲਾ ਜ਼ਿਲ੍ਹਾ ਹੈ, ਫਿਰੋਜ਼ਪੁਰ ਹੈ, ਫਾਜ਼ਿਲਕਾ ਹੈ, ਤਰਨਤਾਰਨ ਹੈ। ਸੋ ਇਹ ਚਾਰ ਪੰਜ ਜ਼ਿਲ੍ਹਿਆਂ ਦੇ ਵਿੱਚ ਇਹ ਦਿੱਕਤ ਆਈ ਹੈ ਤੇ ਅਸੀਂ ਇਹਨਾਂ ਦੇ ਪ੍ਰਬੰਧਾਂ ਨੂੰ ਦੇਖਣ ਦੇ ਲਈ ਤੇ ਲੋਕਾਂ ਨੂੰ ਕੀ ਤਕਲੀਫ ਹੈ ਦੇਖਣ ਦੇ ਲਈ ਅਸੀਂ ਸਾਰੇ ਇੱਥੇ, ਮੇਰੇ ਨਾਲ ਐਮਐਲਏ ਸਾਹਿਬ ਫੌਜਾ ਸਿੰਘ ਸਰਾਰੀ ਵੀ ਨੇ ਤੇ ਰਜਨੀਸ਼ ਦਹੀਆ ਜੀ ਨੇ, ਮੈਡਮ ਜੀ ਨੇ, ਭੁੱਲਰ ਜੀ ਦੇ ਵਾਈਫ ਉਹ ਨੇ, ਕਰਨ ਕਟਾਰੀਆ ਜੀ ਹੈਗੇ ਨੇ। ਤਾਂ ਅਸੀਂ ਸਾਰੇ, ਸਾਰਾ ਸਾਡਾ ਪ੍ਰਸ਼ਾਸਨ ਇਹ ਦੇਖਣ ਦੇ ਲਈ ਕਿ ਕਿੱਥੇ ਕਿਸ ਚੀਜ਼ ਦੀ ਲੋੜ ਹੈ ਤੇ ਕੀ ਪ੍ਰਬੰਧ ਨੇ। ਤਾਂ ਮੈਨੂੰ ਇਸ ਚੀਜ਼ ਦੀ ਤਸੱਲੀ ਹੈ, ਕੱਲ੍ਹ ਮੈਂ ਇੱਥੇ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਗਿਆ ਸੀ, ਲੋਕਾਂ ਨੇ ਖੁਦ ਆਪਦੇ ਵਾਸਤੇ ਕਿਹਾ ਵੀ ਦੇਖੋ, ਇਹ ਤੇ ਕੁਦਰਤ ਦੇ ਵੱਸ ਆ, ਬਰਸਾਤਾਂ ਹੋਣੀਆਂ, ਬਰਸਾਤ ਘੱਟ ਹੋਣੀ, ਵੱਧ ਹੋਣੀ, ਪਰ ਸਰਕਾਰ ਵੱਲੋਂ ਪ੍ਰਬੰਧ ਪੂਰੇ ਆ। ਅਸੀਂ ਸਾਰੀਆਂ ਮੈਡੀਕਲ ਟੀਮਾਂ, ਸਾਰੇ ਕੋਈ ਪਸ਼ੂਆਂ ਦੇ ਡਾਕਟਰ ਨੇ ਜਿਹੜੇ, ਕੋਈ ਪੀਣ ਵਾਲੇ ਪਾਣੀ ਦੀ ਗੱਲ ਹੈ, ਕੋਈ ਫੂਡ ਦੀ ਗੱਲ ਹੈ, ਜਿਸ ਚੀਜ਼ ਦੀ ਵੀ ਕਿਸੇ ਨੂੰ ਲੋੜ ਹੈ ਤੇ ਅਸੀਂ ਉਹਦਾ ਪ੍ਰਬੰਧ ਕੀਤਾ ਹੋਇਆ ਇੱਥੇ।
ਸਰਕਾਰ ਦੇ ਵੱਲੋਂ ਸਰ ਕੀ ਮੁਹੱਈਆ ਕਰਵਾਇਆ ਜਾ ਰਿਹਾ ਹੈਗਾ? ਜਿਹੜੇ ਇਲਾਕੇ ਨਿਚਲੇ ਹੈਗੇ ਨੇ, ਉੱਥੇ ਪਾਣੀ ਆਇਆ ਹੋਇਆ, ਘਰਾਂ ਦੇ ਵਿੱਚ ਆਇਆ ਹੋਇਆ, ਜਿਹੜੇ ਖੇਤ ਹੈਗੇ ਨੇ ਉੱਥੇ ਪਾਣੀ ਆਇਆ ਹੋਇਆ, ਉਹਨਾਂ ਵਾਸਤੇ, ਲੋਕਾਂ ਵਾਸਤੇ ਕੀ ਮਦਦ ਜਿਹੜੀ ਹੈ ਸਰਕਾਰ ਦੇ ਵੱਲੋਂ ਕੀਤੀ ਜਾ ਰਹੀ ਹੈ ਜੀ?
ਜਿਹੜੇ ਕਨੈਕਟੀਵਿਟੀ ਖਤਮ ਹੋ ਗਈ ਤੇ ਲੋਕਾਂ ਨਾਲ ਟੁੱਟ ਗਏ, ਉਹਨਾਂ ਲਈ ਅਸੀਂ ਇਵੈਕੂਏਸ਼ਨ ਸੈਂਟਰ ਬਣਾਏ ਹੋਏ ਆ। ਉੱਥੇ ਹਰ ਚੀਜ਼ ਦਾ ਪ੍ਰਬੰਧ ਕੀਤਾ ਹੈ, ਨਾਲ ਰਸੋਈ ਬਣਾਈ ਹੈ, ਖਾਣ ਦਾ, ਪੀਣ ਦਾ, ਡਾਕਟਰੀ ਸਹਾਇਤਾ ਦਾ, ਉਹ ਸਾਰੇ ਪ੍ਰਬੰਧ ਹੈਗੇ ਨੇ। ਤੇ ਜਿਹੜੇ ਲੋਕ ਉੱਥੇ ਅੰਦਰ ਬੈਠੇ ਆ, ਬਾਹਰ ਨਹੀਂ ਆਉਣਾ ਚਾਹੁੰਦੇ ਘਰਾਂ ਨੂੰ ਛੱਡ ਕੇ, ਉੱਥੇ ਬਕਾਇਦਾ ਕਿਸ਼ਤੀਆਂ ਦੇ ਰਾਹੀਂ ਸਾਰਾ ਸਮਾਨ ਉੱਥੇ ਪਹੁੰਚਾਇਆ ਜਾ ਰਿਹਾ ਹੈ। ਸੋ ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੈ।
ਮੰਤਰੀ ਸਾਹਿਬ, ਮੁਆਵਜ਼ੇ ਦੀ ਗੱਲ ਕੀਤੀ ਜਾ ਰਹੀ ਹੈ ਕਿ ਜਿਹੜੇ ਕਿਸਾਨਾਂ ਦੀ ਅਫੈਕਟਡ ਹੋ ਗਈ ਹੈ ਜ਼ਮੀਨ, ਉਸ ਤੇ ਮੁਆਵਜ਼ੇ ਦੀ ਵੀ ਮੰਗ ਹੋ ਰਹੀ ਹੈ ਸਰ।
ਹਾਂ, ਉਹ ਵੀ ਕਰਾਂਗੇ। ਪਰ ਅਸੀਂ ਜਿਹੜਾ ਹੈ, ਕਿਉਂਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਖੁਦ ਮੋਨੀਟਰਿੰਗ ਕਰ ਰਹੇ ਨੇ, ਕੱਲ੍ਹ ਮੈਂ ਮਿਲਿਆ ਸੀ ਉਹਨਾਂ ਨੂੰ, ਤੇ ਅਸੀਂ ਜਿਹੜੀ ਵੀ ਕਿਸੇ ਕਿਸਮ ਦੀ ਰਿਕੁਆਇਰਮੈਂਟ ਹੈ ਉਹਦੇ ਲਈ ਕੰਟਰੋਲ ਰੂਮ ਸਥਾਪਿਤ ਕੀਤੇ ਨੇ। ਤੇ ਅੱਜ ਅਸੀਂ ਇਹ ਕਰਨ ਜਾ ਰਹੇ ਹਾਂ, ਵੈਸੇ ਕੀਤਾ ਵੀ ਹੈ ਪਹਿਲਾਂ, ਹਰ ਬੰਦੇ ਕੋਲੇ ਉਹ ਮੋਬਾਈਲ ਨੰਬਰ ਹੋਏਗਾ ਤੇ ਸਾਡੇ ਅਧਿਕਾਰੀਆਂ ਕੋਲੇ ਉਹਨਾਂ ਦੇ ਨੰਬਰ ਹੋਣਗੇ। ਉਹ ਕਿਸੇ ਵੀ ਟਾਈਮ ਕਾਲ ਕਰ ਸਕਦੇ ਨੇ ਤੇ ਉਸ ਨੂੰ ਉਹੀ ਚੀਜ਼ ਮੁਹੱਈਆ ਕਰਾਈ ਜਾਊਗੀ। ਸਾਡੇ ਅਧਿਕਾਰੀ ਤੇ ਮੈਂ ਕਿਹਾ ਮੈਨੂੰ ਵੀ ਭੇਜ ਦਿਓ ਨਾਲ, ਅਸੀਂ ਖੁਦ ਲੋਕਾਂ ਨੂੰ ਪੁੱਛਾਂਗੇ ਵੀ ਕਿਸੇ ਚੀਜ਼ ਦੀ ਕਮੀ ਹੈ, ਪਰ ਹਲੇ ਤੱਕ ਕੋਈ ਲੋਕਾਂ ਨੇ ਤਸੱਲੀ ਜ਼ਾਹਰ ਕੀਤੀ ਹੈ ਕਿ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਦੇਖੋ, ਇਹੋ ਜਿਹੇ ਮੌਕੇ ਤੇ ਇਹੀ ਕੁਝ ਕੀਤਾ ਜਾ ਸਕਦਾ ਹੈ ਤਾਂ ਕਿ ਕਿਸੇ ਨੂੰ ਕਿਸੇ ਚੀਜ਼ ਦੀ ਕਮੀ ਨਾ ਹੋਵੇ।
ਸਰ, ਕੇਂਦਰ ਸਰਕਾਰ ਦੇ ਵੱਲੋਂ ਸਾਥ ਮਿਲ ਰਿਹਾ ਹੈਗਾ? ਕੇਂਦਰ ਸਰਕਾਰ ਦੇ ਵੱਲੋਂ ਸਾਥ ਮਿਲ ਰਿਹਾ ਹੈਗਾ ਜਿਹੜੇ ਬੰਨ੍ਹ ਨੇ ਉਹ ਪੱਕੇ ਕਰਨ ਵਾਸਤੇ? ਕਿਉਂਕਿ ਖੁਦ ਲੱਗੇ ਹੋਏ ਆ, ਲੋਕ ਲੱਗੇ ਹੋਏ ਆ, ਸੰਸਥਾਵਾਂ ਲੱਗੀਆਂ ਹੋਈਆਂ ਨੇ ਜੀ।
ਦੇਖੋ, ਪਹਿਲੀ ਗੱਲ ਤਾਂ ਤੁਸੀਂ ਮੁਆਵਜ਼ੇ ਦੀ ਕੀਤੀ ਸੀ।
ਸਰ।
ਅਸੀਂ ਮੁਆਵਜ਼ਾ ਦੇਵਾਂਗੇ।
Right sir.
ਜੋ ਵੀ ਨੁਕਸਾਨ ਹੋਇਆ, as per law, as per ਕਾਨੂੰਨ, ਅਸੀਂ ਸਾਰਾ ਉਹ ਮੁਆਵਜ਼ਾ ਵੀ ਦੇਵਾਂਗੇ। ਦੂਜੀ ਗੱਲ ਜਿਹੜੀ ਤੁਸੀਂ ਸੈਂਟਰ ਦੀ ਗੱਲ ਕੀਤੀ ਹੈ, ਦੇਖੋ, ਇਹ ਸਮਾਂ ਕਿਸੇ ਦੀ ਨੁਕਤਾਚੀਨੀ ਦਾ ਨਹੀਂ ਹੈ।
Right sir.
ਜੇ ਮੈਂ ਕਹਾਂ, ਕਿਉਂਕਿ ਅੱਜ ਸਮਾਂ ਇਹ ਹੈ ਵੀ ਸਾਰੇ ਰਲ ਮਿਲ ਕੇ ਪਹਿਲਾਂ ਇਸ ਆਫਤ ਚੋਂ ਨਿਕਲੀਏ। ਪਰ ਜੇ ਤੁਸੀਂ ਸਵਾਲ ਪੁੱਛਿਆ ਤਾਂ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਜਿਹੜੀਆਂ ਸਾਰੀਆਂ ਪ੍ਰੋਬਲਮ ਕ੍ਰੀਏਟ ਕੀਤੀਆਂ ਹੋਈਆਂ ਨੇ, ਕੇਂਦਰ ਦੀਆਂ ਸਰਕਾਰਾਂ ਨੇ ਸਾਡੇ ਪੰਜਾਬ ਦੇ ਲਈ ਕੀਤੀਆਂ ਹੋਈਆਂ ਨੇ। ਹੁਣ ਜਦੋਂ ਸਾਡੇ ਗੈਰ ਰਿਪੇਰੀਅਨ ਸਟੇਟਸ ਨੇ, ਉਹਨਾਂ ਨੂੰ ਤਾਂ ਸਾਡਾ ਪਾਣੀ ਦੇਤਾ, ਆਹ ਦਰਿਆਵਾਂ ਦੀ ਮਾਰ ਹੈ ਜਿਹੜੀ ਉਹ ਅਸੀਂ ਝੱਲ ਰਹੇ ਹਾਂ। ਪਾਣੀ ਵੱਧ ਆ ਗਿਆ, ਨੁਕਸਾਨ ਹੋ ਗਿਆ ਸਾਡੇ, ਸਾਡੇ ਲੋਕ ਪਰੇਸ਼ਾਨ ਹੋ ਰਹੇ ਨੇ। ਇਹਦੇ ਲਈ ਉਹਨਾਂ ਸਟੇਟਾਂ ਦੀ ਕੋਈ ਜ਼ਿੰਮੇਵਾਰੀ ਨਹੀਂ। ਉਹ ਤੇ ਆਰਾਮ ਨਾਲ ਬੈਠੇ ਨੇ, ਬਲਕਿ ਸਾਨੂੰ ਨਸੀਹਤਾਂ ਦਿੰਦੇ ਆ ਕਿ ਡੈਮਾਂ ਦੇ ਵਿੱਚ ਪਾਣੀ ਭਰ ਜਾਂਦੇ ਹੋ। ਹੁਣ ਡੈਮ ਦੀ ਸਥਿਤੀ ਹੈ, 1390 ਫੁੱਟ ਡੈਮ ਦੀ ਸਥਿਤੀ ਹੈ ਜਿਹੜੀ ਰੱਖੀ ਜਾ ਸਕਦੀ ਹੈ ਪਾਣੀ ਉੱਥੇ। 1384 ਫੁੱਟ ਹੋ ਗਿਆ ਤੇ ਅਸੀਂ 1390 ਤੇ ਛੱਡੀਏ, ਇਹ ਤੇ ਸਾਰੇ ਪੰਜਾਬ ਨੂੰ ਤਬਾਹ ਕਰ ਦੂਗਾ। ਅਸੀਂ ਸਿਸਟਮ ਬਣਾਇਆ ਕਿ ਹੌਲੀ ਹੌਲੀ ਛੱਡੀਏ। ਉਹਨਾਂ ਦਾ ਸਿਸਟਮ ਇਹ ਹੈ ਵੀ ਪਾਣੀ ਭਰ ਜਾਂਦੇ ਹੋ ਤਾਂ ਕਿ ਸਾਨੂੰ ਪਾਣੀ ਦਿੱਤਾ ਜਾ ਸਕੇ। ਜਦੋਂ ਸਾਡਾ ਗਲ ਘੋਟ ਕੇ ਪੰਜਾਬ ਦਾ, ਪੰਜਾਬ ਦੇ ਲੋਕਾਂ ਦਾ ਪਾਣੀ ਦੂਜਾ ਸਟੇਟਾਂ ਨੂੰ ਦਿੱਤਾ ਗਿਆ ਸੀ, ਤਾਂ ਉਸ ਸਮੇਂ ਇਹ ਕਲਾਜ਼ ਵੀ ਸੈਂਟਰ ਗਵਰਨਮੈਂਟ ਪਾ ਦਿੰਦੀ ਵੀ ਜੇ ਪਾਣੀ ਲੈਣਾ ਉਹਨਾਂ ਦਰਿਆਵਾਂ ਦਾ, ਤੇ ਉਹਨਾਂ ਦੀ ਬਰਬਾਦੀ ਵੇਲੇ ਵੀ ਕਿਤੇ ਮਾੜਾ ਮੋਟਾ ਹਿੱਸਾ ਪਾ ਦਿਓ।
ਮੰਤਰੀ ਸਾਹਿਬ,
ਇਹ ਕੇਂਦਰ ਸਰਕਾਰ